ਫਰੀਦਕੋਟ ਦਾ ਜਿਹੜਾ ਵੀ ਸਮਾਨ ਚੋਰੀ ਹੋਇਆ, ਪਹਿਲੀ ਗੱਲ ਤਾਂ ਉੱਥੇ ਹੋਊਗਾ, ਜੇ ਨਹੀਂ ਹੋਊਗਾ ਤਾਂ ਮੈਂ ਆਪਦੇ ਕੋਲੋਂ ਲੈ ਕੇ। ਦੇਖੋ, ਕਿਸੇ ਦੀ ਚੋਰੀ ਦਾ ਮੈਂ ਜ਼ਿੰਮੇਵਾਰ ਨਹੀਂ। ਮੈਂ ਪੰਜਾਬ ਦਾ ਪਹਿਲਾ MLA ਸੀ ਜਿਹੜਾ ਖਨੌਰੀ ਦੇ ਬਾਰਡਰ ਤੇ ਗਿਆ। ਮੈਂ ਪੰਜਾਬ ਦਾ ਪਹਿਲਾ MLA ਸੀ ਜਿਹੜਾ ਖਨੌਰੀ ਦੇ ਬਾਰਡਰ ਤੇ ਗਿਆ, ਉਹਦੇ ਬਾਬਾ ਸ਼ਿੰਦਾ ਵੀ। ਉਹ ਤੋਂ ਬਾਅਦ 7 ਮੰਤਰੀ ਲੈ ਕੇ ਮੈਂ ਗਿਆ। ਮੈਂ ਇਕੱਲਾ MLA ਸੀ, ਮੇਰੇ ਨਾਲ ਸਾਰੇ 7 ਮੰਤਰੀ ਸੀ। ਪੰਜਾਬ ਪ੍ਰਧਾਨ ਵੀ ਸੀ, ਸਿੱਖ ਖੇਤੀ ਮੰਤਰੀ ਵੀ ਸੀ, ਅਮਨ ਦੂਜਾ ਧਾਲੀਵਾਲ ਵੀ ਸੀ, ਸਾਰੇ ਸੀ। 7 ਮੰਤਰੀਆਂ ਸਮੇਤ ਉਹਦੇ ਵੀ ਡੱਲੇਵਾਲ ਸਾਹਿਬ ਨੇ ਭਾਸ਼ਣ ਮੀਟਿੰਗ ਜਿਹੜੀ ਸੀ, ਜਿਹੜੀ ਹੁਣ ਵੀ ਮੇਰੀ ਦੱਸੋ ਯਾਰ, ਜਿੱਥੇ ਮੈਂ ਹਰ ਗੱਲ ਲਈ ਤਿਆਰ ਹਾਂ। ਮੇਰੀ ਜਿੱਥੇ ਇੱਕ ਮਿੰਟ ਪ੍ਰਧਾਨ ਜੀ, ਇੱਕ ਮਿੰਟ।
ਨਹੀਂ, ਇੱਕ ਮਿੰਟ ਜੀ, ਇੱਕ ਮਿੰਟ, ਨਹੀਂ, ਇੱਕ ਮਿੰਟ ਮੇਰੀ ਸੁਣੋ।
ਦੇਖੋ, ਜਿਹੜੀ ਗੱਲ ਵੱਡੇ ਲੀਡਰਾਂ ਦੇ ਦਰਮਿਆਨ ਹੋਈ ਆ ਜਾਂ ਮੁੱਖ ਮੰਤਰੀ ਦਾ, ਜਿੱਥੇ ਮੇਰੀ ਲਾਓ ਡਿਊਟੀ, ਮੈਂ ਕਦੋਂ ਤੁਹਾਡੇ ਤੋਂ ਭੱਜਦਾ?
ਨਹੀਂ ਨਹੀਂ ਜੀ, ਤੁਸੀਂ
ਕੋਈ ਅਸੀਂ
ਜੇ ਜਿਹੜਾ ਕੰਮ ਹੈ
ਨਹੀਂ, ਇੱਕ ਮਿੰਟ,
ਪਹਿਲਾਂ ਨਹੀਂ ਭੱਜੇ।
ਉਹ ਯਾਰ ਦੇਖੋ, ਨਾ ਅਸੀਂ ਕੱਲ
ਇਹ ਨਹੀਂ, ਇੱਕ ਤੁਸੀਂ ਨਹੀਂ,
ਖਨੌਰੀ ਜਾਣ ਵਾਸਤੇ ਜਦੋਂ ਕਿਹਾ ਉਦੋਂ।
ਭੱਜੇ ਆ, ਨਾ ਅਸੀਂ ਅੱਜ ਭੱਜਣਾ।
ਤੁਸੀਂ ਧਰਨਿਆਂ ਤੋਂ ਨਿਕਲੀ ਪਾਰਟੀ ਹੈ, ਤੁਸੀਂ ਆਪ ਬੈਠੇ ਹੁੰਦੇ ਸੀ,
ਹਾਂਜੀ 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 ਹਾਂਜੀ,
ਨਹੀਂ, ਅਸੀਂ ਖਨੌਰੀ ਵੀ ਗਏ ਆ ਜੀ।
ਬੈਠੇ ਸੀ। ਇੱਕ ਮਿੰਟ ਯਾਰ, ਮੇਰੀ ਗੱਲ ਤਾਂ ਸੁਣੋ ਵੀ ਦੂਜੀਆਂ ਸਰਕਾਰਾਂ ਨੇ ਜਿਹੜਾ ਨਹੀਂ ਕੰਮ ਕੀਤਾ, ਜਿਹੜਾ ਤੁਸੀਂ ਕੀਤਾ, ਟਰਾਲੀ ਚੋਰੀਆਂ ਸਾਡੀਆਂ ਤੁਸੀਂ ਕੀਤੀਆਂ, ਚਾਹ ਪੱਤੀ
ਉਹਨੇ ਕੋਈ ਗੱਲ ਨਹੀਂ। ਜਿਹੜੇ ਆ ਯਾਰ ਦੇਖ, ਤੂੰ ਸਾਡਾ ਭਰਾ, ਆਹ ਗੱਲ ਨਾ ਕਹਿ।
ਨਾ ਹੋਈਆਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਖੜ ਜਾ ਫਰੀਦ, ਇੱਕ ਮਿੰਟ ਕਾਲੇ, ਗੱਲ ਸੁਣ।
ਹਾਂ,
ਮੈਂ ਹਲਕੇ ਫਰੀਦਕੋਟ ਦਾ MLA ਆ।
ਹੌਸਲੇ ਨਹੀਂ ਕਰਦੇ ਆ।
ਫਰੀਦਕੋਟ ਦਾ ਜਿਹੜਾ ਵੀ ਸਮਾਨ ਚੋਰੀ ਹੋਇਆ, ਪਹਿਲੀ ਗੱਲ ਤਾਂ ਉੱਥੇ ਹੋਊਗਾ, ਜੇ ਨਹੀਂ ਹੋਊਗਾ ਤਾਂ ਮੈਂ ਆਪਦੇ ਕੋਲੋਂ ਲੈ ਕੇ ਜਾਊਂਗਾ।
ਤੁਸੀਂ ਲਿਸਟ ਬਣਾ ਕੇ ਦੇ ਦਿਓ, ਲਿਸਟ ਬਣਾ ਕੇ ਦਿਓ ਜੀ।
ਤੁਸੀਂ ਮੈਨੂੰ ਲਿਸਟ ਬਣਾ ਕੇ ਦਿਓ, ਮੈਂ ਲੈ ਕੇ ਜਾਊਂ। ਦੇਖੋ, ਕਿਸੇ ਦੀ ਚੋਰੀ ਦਾ ਮੈਂ ਜ਼ਿੰਮੇਵਾਰ ਨਹੀਂ।